ਉਹ ਪੈਸੇ ਕਾਹਨੂੰ ਲੈ ਕੇ ਖੋ ਕੇ ਵਗ ਗਿਆ ਹੁਣ?
ਫੇਰ ਮੰਨਦਾ ਹੀ ਨਹੀਂ
ਜਾਣ ਦੇ ਯਾਰ, ਜਾ ਯਾਰ, ਤੇਰੇ ਵਾਂਗੂ ਸੌਦਾ ਕਰਦੇ ਨੇ।
ਉਹ ਖੜਤਾ ਤੂੰ ਵੀ ਹੋਇਆ ਯਾਰ। ਉਹ ਖੜ ਜਾ ਕੋਈ ਉਹ ਕੋਈ ਨਹੀਂ, ਉਹ ਖੜ,
ਇਹ ਚਾਹੀਦੇ ਆ ਬਾਈ ਸਾਨੂੰ। ਨਹੀਂ ਤੂੰ ਦੇ ਦੇ, ਆ ਜਾ ਤੂੰ, ਹੋਰ ਦੇਖ ਲਾਂਗੇ।
ਤੇ ਨਾਲੇ ਕੱਲੀ ਬੱਕਰੀ ਦੀ ਹੋਈ ਆ, ਪੱਠ ਦਾ ਸੌਦਾ ਨਹੀਂ ਹੋਇਆ
ਉਹ ਖੜ ਜਾ।
ਪਾਠੀ ਆ ਨਾ,
ਵਿੱਚ।
ਉਹ ਕੋਈ ਨਹੀਂ,
ਲੈ ਲੈ ਲੈ
ਨਾ ਪੱਠ ਨਹੀਂ ਦੇਣੀ ਨਾਲ, ਨਾ
ਉਹ ਬੱਬਰਾ ਬਰੜ ਬਾਜੂ ਪਰਾਂ
ਆ ਦੇਖ ਲੈ,
ਪੱਠ ਦੇਣੀ
ਵਗ ਜਾ।
ਲੈ ਦੱਸ ਕੀ ਗੱਲ ਕਰੀ
ਨਹੀਂ ਨਾਲ।
ਉਹ
ਓਏ ਨਹੀਂ, ਪੱਠ ਨਹੀਂ
ਆ।
ਲੈ ਜਾਓ, ਲੈ ਜਾਓ ਪਰਾਂ।
ਦੇਣੀ ਕੱਲੀ।
ਨਹੀਂ ਨਹੀਂ ਫੇਰ ਬਸ ਐਵੇਂ ਚੱਲ ਰਹਿਣ ਦੇ ਫਿਰ, ਲੈ ਦੇਣੀ ਨਹੀਂ ਉਹਨੇ
ਜਾ ਮੇਰਾ ਵੀਰ ਬਣ ਕੇ, ਅਸੀਂ ਨੀ ਬੱਕਰੀ ਦੇਣੀ ਯਾਰ।
ਉਹ ਖੜ,
ਥੋੜੀ ਬਾਈ ਗੱਲ ਹੁੰਦੀ ਆ, ਇੱਕ ਨਾਲ ਗੱਲ ਹੁੰਦੀ ਆ। ਫੇਰ ਸਾਰੇ ਉਹ ਕੁਛ ਕਹੂਗਾ, ਕੁਛ ਕਹੂਗਾ, ਕਦੇ ਨਹੀਂ, ਤੂੰ ਰਹਿਣ ਦੇ ਬਸ।
ਪੰਜ ਸੌ ਹੋਰ ਪਾ ਲਾ ਯਾਰ।
ਲੈ ਪੰਜ ਸੌ ਪੰਜ
ਚੱਲ ਰਹਿਣ ਦੇ, ਨਹੀਂ ਨਿਕਲਣਾ ਫਿਰ
ਉਹ ਖੜਤਾ ਯਾਰ,
ਪੰਜ ਸੌ ਕਰੀ ਜਾਂਦਾ।
ਜ਼ਰੂਰ ਧੱਕਾ ਕਰਨਾ, ਵੇਚਦੀ ਆ ਬੱਕਰੀ ਯਾਰ।
ਉਹ ਪੰਜ ਸੌ ਹੋਰ ਪਾ ਲਾ ਯਾਰ।
ਨਾ ਕਾਹਦੋਂ ਆ ਯਾਰ।
ਹੈਂ
ਬਸ ਗੱਲ ਜਿਹੜੀ ਤੈਨੂੰ ਦੱਸੀ ਆ ਵੀ ਉੱਥੇ ਹੀ ਹਨਾ ਗੱਲ ਕਰਨੀ ਆ।
ਬਈ, ਇਥੋਂ ਟੱਪੂ ਯਾਰ।
ਹਾਂ, ਟੱਪਣੀ ਨਹੀਂ ਬਜਾਈ ਦੀ ਬਾਈ।
ਨਹੀਂ ਟੱਪੂ ਫੇਰ ਬੱਕਰੀ ਬੱਕਰੀ ਰੱਬੀ ਪੈਸੇ ਪਾਊ।
ਨਹੀਂ ਆਈ ਫੇਰ ਤੂੰ ਹਿਸਾਬ ਦੇ ਨਾਲ ਗੱਲ ਕਰਨੀ ਆ
ਨਹੀਂ, ਬੱਕਰੀ ਰੱਬੀ ਪੈਸੇ ਪਾਊ, ਮੈਂ ਮੈਂ ਥੋੜਾ ਪਾਉਣ ਵਾਲਾ ਪੈਸੇ।
ਬਾ, ਫੇਰ ਉਹ ਹਿਸਾਬ ਨਾਲ ਗੱਲ ਕਰਨੀ ਆ।
ਇਹਦਾ ਚੀਜ਼ ਪੈਸੇ ਪਵਾਉਣੀ ਹੁੰਦੀ ਹੈ।
ਬਾ ਫੇਰ ਚੀਜ਼ ਦੇ ਹਿਸਾਬ ਨਾਲ ਪਾਉਣੇ ਆ।
ਲੈ ਕੱਢ ਨੋਟ ਪੰਜ ਸੌ ਦਾ ਫਿਰ।
ਹੈ
ਇਹਦਾ ਚੀਜ਼ ਚੀਜ਼ ਨੇ ਪੈਸੇ ਪਾਉਣੇ ਯਾਰ, ਮੈਂ ਥੋੜਾ, ਮੈਂ ਕੀ ਰੱਬ ਆ ਪੈਸੇ ਪਾਉਣ ਵਾਲਾ?
ਬੱਕਰੀਆਂ ਕਰਕੇ ਖੜਾ।
ਤੇ ਜਿਹੜੀ ਚੀਜ਼ ਨੇ ਪੈਸੇ ਪਾਉਣੇ ਨੇ ਬਈ, ਆਪਾਂ ਤਾਂ ਕੋਈ ਇਹਦੇ ਨਾਲ ਵੀ ਮੇਮਣੀ ਕਿੱਥੇ ਹੈਗੀ? ਉਹ ਵੀ ਨਾਲ ਲਾ, ਉਹ ਤੀ
ਨਹੀਂ ਨਹੀਂ ਕਹਿੰਦੇ ਲਿਆ ਫਿਰ ਉਹ
ਹੋਰ ਹੀ
ਕਾਲੀ ਲਿਆ।
ਲਿਆ, ਉਹ ਕਿਹੜੀ
ਇਹ ਚੀਜ਼ ਨੇ ਪੈਸੇ ਪਾਉਣੇ ਨੇ ਭਾਈ। ਹੂੰ ਕੰਨ ਵੀ ਚੌੜਾ ਹੈ,
ਬਹੁਤ ਵੱਡਾ ਕੰਮ।
ਗੱਠ ਦਾ ਕੰਨ ਵੱਡਾ ਹੈ।
ਲੈ ਫੜ ਆ ਮੇਮਣੀਆਂ ਨਾਲ
ਆਹ ਖੜੀ ਨੇ। ਹਾਂ ਜੀ, ਕਿੰਨਾ ਮੰਗਿਆ? ਚਾਲੀ ਹਜ਼ਾਰ।
ਚਾਲੀ ਹਜ਼ਾਰ ਮੰਗੇ।
ਬਾਬਾ ਮਾੜਾ ਕੋਈ ਟਿਕਾਣੇ ਦਾ ਮੁੱਲ ਕਰ ਲੈ ਯਾਰ।
ਤੁਸੀਂ ਦੱਸ ਦਿਓ ਟਿਕਾਣੇ ਦੀ, ਜੋ ਸਹੀ ਮੁੱਲ ਲੱਗ ਗਿਆ ਮੈਂ ਬੱਕਰੀ ਫੜਾ ਦੂੰ।
ਫਿਰ ਮੈਂ ਇੰਨਾ ਦੱਸਾਂ ਗੱਲ ਕੀ ਹੈ, ਇੰਨਾ ਫਿਰ ਤੋੜ ਵੀਡੀਓ ਬਾਹਲਾ ਕਰਨਾ ਪੈਂਦਾ ਯਾਰ, ਬਾਹਲੀ ਕਸਾਈ ਕਰਨੀ ਪਊ ਯਾਰ।
ਲੈ ਹੁਣ ਬਾਈ ਦੱਸ ਦੇ ਤੂੰ ਹੁਣ ਬਾਈ, ਮੁੰਡਾ ਵੀ ਸਾਡਾ ਦੱਸੂਗਾ।
ਕਸਾਈ ਦਾ ਫਿਰ ਬਾਹਲਾ ਫਾਇਦਾ ਕੋਈ ਨਹੀਂ ਯਾਰ।
ਪਹਿਲੀ ਰੇਟ ਤੋੜ ਕੇ ਦੱਸ ਲਾ ਉਹਦੇ।
ਹਾਂ, ਪਹਿਲਾਂ ਮੈਂ ਦੱਸ ਹਿਸਾਬ ਜੇ ਨਾ ਪੰਜ ਚਾਰ ਹਜ਼ਾਰ ਮੈਂ ਦੱਬ ਲੂੰਗਾ, ਪੰਜ ਹਜ਼ਾਰ ਚੜਾ ਦੂੰਗਾ, ਸੌਦਾ ਬਣ ਜੂ।
ਬਾ ਫਿਰ ਤੂੰ ਦੱਬ ਲੇਗਾ ਜੇ ਉੱਥੇ ਚੜਾ ਲੇਗਾ, ਪਰ ਗੱਲ ਉੱਥੇ ਕੀ ਆ,
ਉਹ ਫਿਰ ਮੈਨੂੰ ਬਾਹਰ ਜਦ ਮੱਥਾ ਮਾਰਨਾ ਪਊ।
ਮੱਥਾ ਨਾ ਮਾਰਨਾ ਹੀ ਪਊਗਾ ਯਾਰ, ਮੱਥੇ
ਮੱਥਾ ਤਾਂ ਮਾਰਨਾ ਹੀ ਪਊ ਫਿਰ, ਚੀਜ਼
ਮੇਰੇ ਸਾਹਮਣੇ
ਬਿਨਾਂ ਗੱਡੀ ਨਹੀਂ ਚੱਲਦੀ
ਤੇ ਤਾਂ ਮੱਥਾ ਮਾਰਨਾ ਹੀ ਪਊ।
ਤੂੰ ਮਗਰੀ ਖੜਾ ਸੀ।
ਤੈਨੂੰ ਪੈਸੇ ਕਾਹਦੇ ਦੇਣੇ ਨੇ ਫਿਰ?
ਹੈ। ਤੈਨੂੰ ਪੈਸੇ ਕਾਹਦੇ, ਮੈਂ ਤੇਰਾ ਮੱਥਾ ਦੁਖਣ ਲਾਵਾਂਗੇ ਫੇਰ।
ਪਰ ਨਹੀਂ ਮੱਥਾ ਜਦ ਕੋਈ ਗੱਲ ਨਹੀਂ, ਮੈਂ ਮਾਰੀ ਜਾਊਂਗਾ। ਮੈਂ ਤਾਂ ਕਹਿੰਦਾ ਵੀ ਜਾਇਜ਼ ਦੱਸ ਦੇ ਯਾਰ।
ਜੈ ਯਾਰ ਤੂੰ ਹੀ ਦੱਸ ਦੇ, ਮੇਰੇ ਕੋਲ ਭੋਰੀ ਜਾਨਾ ਪਤਾਸੇ ਜੇ, ਤੂੰ ਆਪ ਹੀ ਦੱਸ ਦੇ।
ਕਹਿੰਦੇ ਬਾਈ ਕੁਛ ਵੀਹ ਹਜ਼ਾਰ ਦੀ ਦੇ ਬੱਕਰੀ।
ਹਾਂ
ਨਾ ਨਾ ਹਾਂ ਰੱਬ ਰੱਬ
ਫਿਰ ਹੁਣ ਤੂੰ ਕਹਿੰਦਾ ਰੱਬ ਰੱਬ ਕਰ।
ਨਹੀਂ ਬਣਨੀ,
ਹੋਰ ਫਿਰ
ਕੁਛ ਨਹੀਂ ਬੋਲਦਾ ਤਾਂ ਮੈਨੂੰ ਦੱਸਦਾ, ਕਹਿੰਦਾ ਤੂੰ ਦੱਸ ਦੇ ਕਿੰਨੇ ਪੈਸੇ ਦੇਣੇ ਹੁਣ ਇਹਦੇ।
ਹਾਂ ਉਹ ਉਹਦਾ ਨਹੀਂ, ਉਹਦਾ ਗਿਆ ਤੁਹਾਨੂੰ ਥੋੜੇ ਬਈ ਛੋਟੇ ਮਾਰਨੇ ਪਾਉਂਦੇ, ਪੱਠ ਚੰਗੀ ਬਹੁਤ ਹੈ।
ਇਹ ਤਾਂ ਬੋਲਿਆ ਨਹੀਂ ਹੁਣ। ਮਾਰਨੀ ਬਸ ਸਾਨੂੰ ਵੀ ਨਹੀਂ ਪੈਣੀ ਚਾਹੀਦੀ ਬਾਈ, ਇਹਨੂੰ ਬਾਈ ਨੂੰ ਵੀ ਨਹੀਂ ਪੈਣੀ ਚਾਹੀਦੀ।
ਹਾਂ, ਨਾ ਤਾਂ ਇਹਨੂੰ ਮਾਰ ਪਵੇ ਨਾ ਹੁਣ ਪਵੇ, ਆਪਾਂ ਤਾਂ ਆਪਦੀ ਉਹ ਕਰਨਾ ਜਾਂਦੀ ਚੰਗੀ ਆ ਪੱਠ, ਜਾਂਦੀ ਪੱਠ ਵਧੀਆ ਸਾਫ ਆ।
ਬਸ ਜਿੰਨੇ ਕੁ ਦੀ ਹੈਗੀ ਉਹਨੇ ਪੈਸੇ ਦੇ ਦੇ।
ਯਾਰ ਮੈਂ ਗੱਲ ਦੱਸਾਂ, ਇੱਕ ਹੀ ਪੈਂਤੀ ਹਜ਼ਾਰ ਦੀ ਪੱਠ ਲੈ ਜਾ,
ਠੀਕ ਆ ਬਾਈ, ਕੋਈ ਗੱਲ ਨਹੀਂ। ਹੂੰ
ਤੈਨੂੰ ਪੰਜ ਹਜ਼ਾਰ ਸਿੱਧਾ ਹੀ ਚੱਕਦਾ।
ਪੈਂਤੀ ਦੀ ਆ ਗਿਆ।
ਨਹੀਂ ਨਹੀਂ ਪੈਸੇ ਨਹੀਂ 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 ਉਹ ਨਹੀਂ ਬਾਈ,
ਦੇਖ ਲੈ ਬਈ, ਕਦੇ ਮੈਨੂੰ ਕਹੇ ਵੀ ਤੂੰ ਮਗਰੋਂ ਵੀ ਵੀ ਹਾਂ ਤੂੰ ਚੱਕੀ ਨਾ ਫਟ, ਇੱਥੇ ਜਾ ਕੇ ਪੱਠ ਨੇ ਖੜਨਾ, ਪੱਠ ਪੈਸੇ ਆਪਦਾ ਵਪਾਰ ਹੀ ਹੈ।
ਮੈਂ ਆਖਿਆ ਮੈਂ ਦੇਖਦਾ, ਮੈਂ ਪੱਠਾ ਮੇਰੇ ਕੋਲ ਵੀ ਲਿਆਉਣਾ ਬੱਕਰੀਆਂ ਮੈਂ।
ਨਹੀਂ ਤੂੰ ਠੀਕ ਆ, ਚੱਲ ਤੂੰ ਤੈਨੂੰ ਲੈ ਨਾ ਲੈ, ਤਾਂ ਤੇਰੀ ਰਹੀ ਮਰਜ਼ੀ, ਆਪਾਂ ਧੱਕੇ ਦਾ ਗ੍ਰਹਿਣ ਲਾਉਂਦੇ ਨਹੀਂ ਹੈਗੇ।
ਨਹੀਂ ਠੀਕ ਆ, ਨਹੀਂ ਨਹੀਂ ਬਾਈ, ਇੰਨੇ ਤੱਕ ਨਹੀਂ ਜਾਣਾ, ਇੱਥੇ ਤੱਕ ਨਹੀਂ ਜਾਣਾ।
ਤੂੰ ਇਹ ਤੇਰੀ ਮਰਜ਼ੀ ਹੈ। ਕਿਉਂ ਬਾਬਾ? ਓਏ ਆ ਜਵਾਕ ਯਾਰ ਕਹਿੰਦਾ ਲੈਣੀ ਇਹੀ ਯਾਰ।
ਹਾਂ, ਹੋਰ ਦਬਾ ਦਿੰਦੇ ਹਾਂ।
ਉਹ ਇੱਕ ਸਾਲ ਚ ਤਿੱਗਣੇ ਰੁਪਈਏ ਨੇ ਆ ਬੱਕਰੀ ਦੇ।
ਉਹ ਯਾਰ ਉਹਨੇ ਵਾਧਾ ਕਰੀ ਜਦੋਂ ਹੋ ਗਈ ਯਾਰ,
ਆਪ ਉਹ ਯਾਰ ਆਪਾਂ ਦਿਲ ਚ ਕਦੇ ਨੀਂਦ ਰੱਖ ਕੇ ਨਹੀਂ ਦਿੱਤੀ, ਜੋ ਚੀਜ਼ ਦੇ ਹੀ ਦਿੱਤੀ ਉਹਦਾ ਪਿੱਛਾ ਕੀ ਕਰਨਾ।
ਉਹਦਾ ਆਲਾ ਵਾਧਾ ਕਰ ਯਾਰ। ਹਾਂ ਵੀ ਦੇਖ ਪੁੱਤ, ਕਿਹਦੇ ਕਿਤੇ ਫੱਟਾ
ਦੇਖ ਲੈ ਪੱਚੀ ਹਜ਼ਾਰ ਦਿੰਦਾ ਬਸ।
ਪੱਚੀ ਦਾ ਮੈਂ ਲਾ ਗਿਆ ਬਈ ਪਹਿਲਾਂ। ਹਾਂ,
ਬਸ ਫਿਰ ਹੋਰ ਹੁਣ ਕੀ ਲੈਣਾ ਇਹਨੇ?
ਕੀ ਲੈਣਾ ਬਾਬੇ ਹੁਣ ਤੂੰ?
ਫਿਰ ਇਹ ਤਾਂ ਹੁਣ ਆ ਦੇਖ ਲੈ, ਹੁਣ ਇਹਨੇ ਬੰਦੇ ਨੇ ਲੈ ਇਹ ਤਾਂ ਬਾਹਲਾ ਬੈਠਾ।
ਚੌਂਤੀ ਹਜ਼ਾਰ ਦੇ ਦਿਓ ਜੀ।
ਮੈਂ ਤੈਨੂੰ ਕਿਹਾ ਤੂੰ ਨਹੀਂ ਤੇ ਗੱਲ ਬਣਨੀ ਨਹੀਂ ਬਣਨੀ ਨਹੀਂ ਯਾਰ।
ਉਹ ਬਣ ਗੱਲ ਤਾਂ ਬਣ ਜੇ, ਉਹ ਜੇ ਬਣਾਵਾਂਗੇ ਗੱਲ ਬਣ ਜੂ,
ਹੁਣ ਇੱਥੋਂ ਦੇ ਕੇ ਕਿੱਥੋਂ ਅਠਾਰਾਂ ਤੋਂ ਚੱਲੇ ਆ ਅਸੀਂ, ਇਹ ਤਾਂ
ਗੱਲ ਤਾਂ ਬਣਾਵਾਂਗੇ ਯਾਰ, ਬਣੂਗੀ।
ਬਣ ਜੂ।
ਉੱਥੇ ਹੀ ਖੜਾ ਇਹ ਤਾਂ ਨਹੀਂ, ਇਹ ਕੁੱਟਿਆ ਵੀ ਨਹੀਂ ਲੋਟ ਆਉਣਾ।
ਉਹ ਕਿਹਨੂੰ ਕੁੱਟ ਕੱਟ ਕੇ ਬਣਾ ਲੈਣਾ, ਗੱਲ ਕੋਈ ਨਹੀਂ। ਇਹਨੂੰ ਡਾਂਗ
ਫਿਰ ਇਹ ਕਿਹੜਾ ਹੁਣ ਦੇਖ ਕਿੱਡਾ ਏਦਾਂ, ਹੁਣ ਮੈਂ ਇਹ ਕਿਵੇਂ ਆਈ ਕੁੱਟੇ ਲੋਟ ਆਊ ਇਹ? ਨਹੀਂ ਨਹੀਂ, ਡਾਂਗ ਤਾਂ ਨਹੀਂ ਮਾਰਨੀ ਤੁਸੀਂ, ਇਹ ਫੱਕਰ ਹੈ ਇਹ ਬੰਦਾ ਵੀ ਸਾਡਾ, ਇਹਨੇ ਜਿੰਨੇ ਲਾਤੇ ਇਹ ਸਹੀ ਹੀ ਲਾਊਗਾ ਬਸ।
ਡਾਂਗ ਫੜ ਤੂੰ। ਇਹ ਤਾਂ ਵਿਚਾਰਾ ਵਿਚਾਰਾ ਜਦ ਇਹ ਵਿਚਾਰਾ ਬੋਲਿਆ ਨਹੀਂ ਹੈਗਾ ਯਾਰ, ਇਹਨੂੰ ਕਹੇ ਇੱਥੇ ਹੀ ਯਾਰ, ਇਹ ਕੀ ਪਤਾ
ਹੁਣ ਇਹ ਤੀਜੀ ਵਾਰੀ ਆ ਗਿਆ ਇੱਥੇ, ਮਤਲਬ ਕਹਿਣ ਦਾ ਭਾਵ ਵੀ ਦੇ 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 ਦੇ।
ਹੂੰ ਬੋਲਿਆ ਮੇਰੇ ਤੋਂ ਵੀ ਨਹੀਂ ਜਾਂਦਾ।
ਆਏ ਕਰਨਾ ਬਾਬਾ ਤੂੰ ਕਹਿ ਨਹੀਂ ਨਹੀਂ
ਕਿਉਂ ਆਏ ਨਹੀਂ ਬੋਲਿਆ, ਕਿਉਂ ਨਹੀਂ ਜਾਂਦਾ ਬਾਈ?
ਓਏ ਬੋਲੇ ਨਹੀਂ ਜਾਂਦਾ, ਹੋਰ ਕੀ ਕਰਾਂ ਮੈਂ?
ਬੋਲ, ਅਸੀਂ ਅਸੀਂ ਗੱਲ ਕਰਦੇ, ਮੈਂ ਬੋਲਦਾ, ਦੇਖ ਮੈਂ ਗੱਲ ਕਰਦਾ, ਤੂੰ ਗੱਲ ਕਰ ਫੇਰ।
ਬਣ ਜਾ। ਇਹ ਜੋ ਵਿਚਾਰਾ
ਫਿਰ ਬੋਲ ਲੈ ਬੋਲ।
ਤੂੰ ਦੱਸ ਹੁਣ ਕੀ ਬੋਲ
ਲੈ ਫੜ ਖਾਈ, ਉਹ
ਚੌਂਤੀ ਹਜ਼ਾਰ ਹਜ਼ਾਰ
ਆ ਦੇਖ, ਦੱਸ ਵੀ
ਫੜ, ਆ
ਘੱਟ ਕਰਤਾ ਮੈਂ। ਲੈ
ਬਾਈ, ਤੂੰ ਬਾਈ ਦੱਸ ਤੂੰ।
ਫੜ ਛੱਬੀ ਹਜ਼ਾਰ ਦੀ ਬੱਕਰੀ ਦੇ ਯਾਰ।
ਬੋਲ ਯਾਰ। ਨਹੀਂ ਉਹ ਹਜ਼ਾਰਾਂ ਹਜ਼ੂਰਾਂ ਨਾਲ ਨਹੀਂ ਬੱਕਰੀ ਬਣਦੀ
ਲੈ ਫੇਰ ਦੱਸ, ਤੂੰ ਰਹਿਣ ਦੇ।
ਅੱਛਾ ਹੁਣ ਦਸ ਹਜ਼ਾਰ ਇਕੱਠੀ ਮਾਰਾਂ ਯਾਰ,
ਯਾਰ।
ਲੈ ਫੇਰ ਦੇਖ ਲੈ ਤੂੰ।
ਤੂੰ ਕਦੇ ਕਦਰ ਨਹੀਂ ਨਿਕਲ।
ਪੰਜ ਸੌ ਹੋਰ ਘੱਟ ਦੇ ਦੇ ਲੈ, ਸਾਢੇ ਤੇਤੀ ਦੀ ਲੈ ਜਾ।
ਹੈਂ
ਪੰਜ ਸੌ ਹੋਰ ਪਾ ਦੂੰ ਯਾਰ।
ਲੈ
ਨਹੀਂ ਨਹੀਂ, ਚੱਲ ਬਸ ਰਹਿਣ ਦੇ ਬਾਈ, ਇਹਨੇ ਕਿੱਥੇ ਯਾਰ ਨਹੀਂ ਦੇਣੀ ਹੋਈ ਨਹੀਂ, ਇਹਨੇ ਗੱਲ ਹੀ ਨਹੀਂ ਕਰਨੀ ਇਹ ਤਾਂ ਹੁਣ ਫੇਰ
ਖੜ ਜਾ ਖੜ ਜਾ, ਇੱਕ ਮਿੰਟ ਖੜਤਾ ਯਾਰ। ਉਹ ਰੁਕ ਜਾ ਮੇਰਾ, ਰੁਕ ਬਾਪ ਯਾਰ ਰੁਕ। ਪੰਜ ਸੌ ਤੂੰ ਹੋਰ ਪਾ ਲਾ ਯਾਰ।
ਤੇਤੀ ਹਜ਼ਾਰ ਦੀ ਬੱਕਰੀ ਲੈ ਜਾਣਾ।
ਇਹ ਕਿੱਥੇ ਜਾਂਦੀ? ਲੈ
ਤੇ ਕਹਿੰਦਾ ਮੈਨੂੰ ਗਿਣਨੀ ਨੂੰ ਹੈਗਾ
ਲੈ ਤੀਹ ਤੇ ਤਿੰਨ ਦੱਸਦਾ, ਫੇਰ ਇਹ ਤਾਂ ਬੜਾ ਫਰਕ ਆ ਬਾਈ, ਨਹੀਂ ਨਿਕਲਣਾ ਇੰਨਾ ਫਰਕ, ਤੂੰ ਜਾਣ ਨਹੀਂ ਕਾ ਨਿਕਲਣਾ ਹੀ ਨਹੀਂ, ਤੂੰ ਰਹਿਣ ਦੇ ਬਸ।
ਬੜਾ ਉੱਚਾ ਖੜਾ ਕੇ। ਉਹ ਕੱਢ ਲਾਂ ਕੋਈ ਨੀ, ਹੌਲੀ ਹੌਲੀ ਕੱਢ ਲਾਂਗੇ। ਪੰਜ ਸੌ ਹੋਰ ਪਾ ਲਾ ਯਾਰ।
ਲੈ ਪੰਜ ਸੌ ਪੰਜ
ਚੱਲ ਰਹਿਣ ਦੇ, ਨਹੀਂ ਨਿਕਲਣਾ ਫਿਰ
ਉਹ ਖੜਤਾ ਯਾਰ,
ਪੰਜ ਸੌ ਕਰੀ ਜਾਂਦਾ
ਜ਼ਰੂਰ ਧੱਕਾ ਕਰਨਾ। ਵਿਕਦੀ ਆ ਬੱਕਰੀ ਯਾਰ।
ਉਹ ਪੰਜ ਸੌ ਹੋਰ ਪਾ ਲਾ ਯਾਰ, ਤੂੰ ਵੇਚ ਕਿਹਨੂੰ ਮਰਜ਼ੀ ਯਾਰ, ਫਿਰ
ਬਸ,
ਆਹੋ ਫੇਰ ਉਹੀ ਗੱਲ ਆ,
ਮੁੱਲ ਲਵਾ ਕੇ ਵੇਚੇਗਾ।
ਫੇਰ ਰਹਿਣ ਦੇ ਆ ਜਾ, ਰਹਿਣ ਦੇ ਇੰਨੇ ਪਹਿਲਾਂ ਸਤਾਈ ਹਜ਼ਾਰ
ਕੋਈ ਜੇ ਸੌਦਾ ਕਰਨਾ ਖੜ ਕੇ ਕਰੇ, ਆਹ ਕੀ ਗੱਲ ਭੱਜ ਭੱਜ ਕੇ।
ਓਏ ਕੋਈ ਨੀ, ਇਹਨੂੰ ਆਪਾਂ ਮੈਨੂੰ ਮੈਂ ਖੜਾਂਗਾ
ਸਤਾਈ।
ਓਏ ਉਹ ਤਾਂ ਤੇਰੀ ਗੱਲ ਨਾਲ ਸਹਿਮਤ ਆ ਮੈਂ।
ਜਦੋਂ ਖੜ ਜਾ।
ਨਹੀਂ ਨਹੀਂ ਬਾਈ ਰਹਿਣ ਦੇ, ਮੈਂ ਕਾਹਨੂੰ ਐਵੇਂ ਰਹਿਣ ਦੇ ਤੂੰ।
ਆ ਮੈਂ ਖੜਾ ਕਦੋਂ ਤੈਨੂੰ ਬੱਕਰੀ ਦੂੰ।
ਉਹ ਨਹੀਂ, ਤੂੰ ਰਹਿਣ ਦੇ ਬਸ।
ਉਰੇ ਆ,
ਉਹ ਕਿ ਨਹੀਂ, ਮੈਂ ਕਿਹਾ ਯਾਰ ਉਹ ਮੰਨਦਾ ਹੀ ਨਹੀਂ ਗੱਲ ਹੀ ਨਹੀਂ ਮੰਨਦਾ, ਕਿੱਥੇ ਆ ਉਹ ਹੁਣ?
ਉਹ ਮੰਨੂ ਨੇ ਫੜਾਈ।
ਭੈਣ ਸਾਢੇ ਛੱਬੀ ਰਸਤੀ ਤੂੰ ਫੇਰ ਬਸ ਐਵੇਂ ਚੱਲ ਰਹਿਣ ਦੇ ਫਿਰ, ਲੈ ਦੇਣੀ ਨਹੀਂ
ਤੂੰ ਜਾ ਮੇਰਾ ਵੀਰ ਬਣ ਕੇ, ਅਸੀਂ ਨੀ ਬੱਕਰੀ ਦੇਣੀ ਯਾਰ।
ਉਹ ਖੜਤਾ ਇੱਕ ਭਾਜੀ ਉਹਨੇ ਯਾਰ।
ਉਹਨੇ ਫੇਰ ਕੀ, ਤੂੰ ਰਹਿਣ ਦੇ ਯਾਰ ਬਾਈ, ਆ ਜਾ ਆ ਜਾ।
ਉਹ ਸਾਢੇ ਛੱਬੀ ਬੱਕਰੀ ਦੇਣੀ ਹੈ।
ਉਹ ਨਹੀਂ ਬਾਈ, ਐਵੇਂ ਕੀ ਫਿਰ
ਉਹ ਨਹੀਂ ਦੇਣੀ ਯਾਰ।
ਰਸੇਮ ਕੀ ਕਰੀ ਹੁਣ ਯਾਰ?
ਗੱਲ ਇਹ, ਇੰਨੇ
ਹੁਣ ਨਹੀਂ ਬਣਦੀ,
ਤੈਂ ਦੇਣੀ ਕਿੰਨੇ ਦੇ?
ਬੰਦੇ ਨੇ ਕਿਸੇ ਦੀ ਗੱਲ ਹੀ ਨਹੀਂ ਸੁਣ।
ਇੱਧਰ ਮੂੰਹ
ਦੋਏ ਅੜ ਗਏ ਤਾਂ।
ਇਹਦਾ ਇੱਕ ਹੀ ਗੱਲ ਤੇ ਹੀ ਗੱਲ ਤੇ ਇੱਕ ਹੀ ਗੱਲ ਕਰਦਾ ਹੈ।
ਬੱਤੀ ਹਜ਼ਾਰ ਦੀ ਬੱਕਰੀ ਦਊਂਗਾ ਯਾਰ।
ਲੈ ਬੱਤੀ ਹਜ਼ਾਰ।
ਬਾਬਾ ਇੱਕ ਮਿੰਟ, ਕਿੰਨੇ ਕਹਿੰਦਾ?
ਉਹ ਖੜ ਉਹ ਗਰਮੈਸ਼ ਨਾ ਕਰ ਤੂੰ, ਉਹ ਗਰਮੈਸ਼ ਨਾ ਕਰ ਤੂੰ, ਭਾਈ ਦਾ ਮੈਨੂੰ ਫੜਾ
ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ ਇੱਕ ਮਿੰਟ, ਖੜ ਜਾ। ਕੀ ਕੀ ਕਹਿਣਾ ਤੂੰ?
ਉਹ ਨਹੀਂ, ਅਸੀਂ ਧੱਕੇ ਨਾਲ
ਬੱਤੀ ਹਜ਼ਾਰ ਰੁਪਇਆ ਕਹਿਣਾ ਜੀ।
ਬੱਤੀ ਦਾ ਬਾਹਲਾ ਹੋ ਜੂ,
ਦਿੰਦੇ ਵੀ ਨਹੀਂ ਹੈ ਬਾਈ।
ਬ
ਬਾਈ ਤੁਸੀਂ ਆਪ ਹੀ ਦੇਖ ਲਓ ਹੈਂ।
ਬੱਤੀ ਦਾ
ਉਹ ਫੜਾ, ਸਹੀ ਫੜਾਈ,
ਫਿਰ ਇਹ ਤਾਂ ਹੁਣ ਇੱਕ ਤੇ ਹੀ ਖੜ ਗਿਆ,
ਹੋ ਜੂਗਾ ਬਾਹਲਾ।
ਸਹੀ ਕੱਢ, ਸਹੀ ਕੱਢ।
ਬੱਤੀ ਹਜ਼ਾਰ ਲੈਣਾ।
ਕਿੰਨੇ? ਇੱਕ ਮਿੰਟ, ਇੱਕ ਮਿੰਟ, ਨਿਬੇੜ ਦੀਏ, ਇੱਕੋ ਹੀ ਲਾਵਾਂਗੇ।
ਹਾਂ
ਕਿੰਨੇ ਲਾਏ? ਸਾਢੇ ਛੱਬੀ।
ਹਾਂ,
ਸਤਾਈ ਦੀ ਬੱਕਰੀ ਫੜਾ, ਨਹੀਂ ਬਾਹਰ
ਚੱਲ ਦੇ
ਬਾਈ ਜੀ
ਕੱਢ।
ਲੈ ਲੈ ਬਾਈ ਦੀ
ਮੇਰੀ ਸੁਣ ਲਓ
ਨਾ ਨਾ,
ਗੱਲ ਤੂੰ ਆ ਜਾ।
ਗੱਲ, ਖੜ ਜਾ।
ਸਤਾਈ ਦੇ, ਸਤਾਈ ਫੜਾ ਬਈ, ਸਤਾਈ
ਮੇਰੀ ਸੁਣ ਤਰਸੇਮ, ਖੜ ਜਾ,
ਨਹੀਂ ਨਹੀਂ ਨਹੀਂ, ਆ ਲੈ ਆਏ ਤੁਸੀਂ
ਫੜਾ, ਸਤਾਈ
ਉਹ ਖੜ
ਖੜ ਜਾ, ਆਹ ਬੰਦੇ ਖੜ ਜਾ,
ਫੜਾ ਯਾਰ
ਨਹੀਂ, ਬਿਲਕੁਲ ਨਹੀਂ ਲੈਣੀ ਨਹੀਂ ਬਾਈ।
ਚੁੱਪ
ਉਹ
ਬਾਈ, ਸਤਾਈ
ਚੁੱਪ ਖੜ ਜਾ,
ਖੜ ਖੜਤਾ ਯਾ,
ਫੜ,
ਉਹ ਬੰਦੇ ਖੜ ਜਾ
ਇਹ
ਸਤਾਈ ਦੇ ਯਾਰ।
ਤਰਸੇਮ, ਤਰਸੇਮ ਖੜ ਜਾ।
ਬਾਈ ਦੀ ਗੱਲ ਜਿਹੜੀ ਇਹਨੇ ਬਾਈ ਨੇ ਵੀਰੇ ਨੇ ਕਹਤੀ ਬਸ ਫਿਰ।
ਹਾਂ
ਉਹ ਬੰਦੇ ਖੜੇ ਨੇ ਪਿੱਛੇ ਜਿਨ੍ਹਾਂ ਨੇ ਰੁਪਈਏ ਲਵਾਏ ਨੇ ਬੱਕਰੀ ਤੇ।
ਨਹੀਂ ਨਹੀਂ, ਉਹ ਖੜੇ ਰਹਿਣ ਬਾਈ, ਉਹਦੇ ਦਾ ਕੀ ਆ?
ਖੜ ਜਾ ਯਾਰ, ਉਹਨਾਂ ਦਾ ਕਿਉਂ ਨਹੀਂ ਕੁਛ? ਉਹ ਵੀ ਮੰਡੀ ਦੇ ਕਿਉਂ ਉਹਨਾਂ ਦਾ ਕਿਉਂ ਨਹੀਂ ਕੁਛ?
ਨਹੀਂ ਕਿਉਂ ਨਹੀਂ ਯਾਰ ਬਾਈ, ਕਿਉਂ ਪੈਸੇ ਦੇਣੇ ਆ?
ਉਹ ਖੜ
ਨਹੀਂ ਨਹੀਂ, ਆਏ ਕਿਵੇਂ
ਉਹਨਾਂ ਨੇ ਵੀ ਪੈਸੇ ਲਵਾਏ ਹੋਏ ਨੇ।
ਜਾ, ਘਬਰੋ ਨਾ, ਉਹ ਬੋਲੋ ਨਾ, ਖੜ ਜਾ,
ਉਹ ਹੋਣਗੇ ਬਾਈ, ਫਿਰ ਫੇਰ ਗੱਲ ਤੂੰ ਕਰਦਾ, ਤੇਰੇ ਨਾਲ ਗੱਲ ਕਰਾਂਗੇ ਇੱਕ ਨਾਲ ਅਸੀਂ।
ਹੁਣ ਤਾਂ ਦੇ ਦਿਓ ਯਾਰ, ਹੁਣ ਤੁਸੀਂ ਅੜੇ ਖੜੇ ਹੋਗੇ।
ਸਾਰਿਆਂ ਨਾਲ ਥੋੜੀ ਬਾਈ ਗੱਲ ਹੁੰਦੀ ਆ, ਇੱਕ ਨਾਲ ਗੱਲ ਹੁੰਦੀ ਆ। ਫੇਰ ਸਾਰੇ ਉਹ ਕੁਛ ਕਹੂਗਾ, ਕੁਛ ਕਹੂਗਾ, ਫੇਰ ਗੱਲ ਇੱਕ ਨਾਲ ਹੁੰਦੀ ਆ।
ਉਹ ਖੜਤਾ ਯਾ, ਕੋਈ ਦੇ ਯਾਰ, ਕੱਲ ਨਹੀਂ
ਬਾਬਾ,
ਨਹੀਂ ਵਪਾਰ ਦੀ
ਰੱਖਿਆ।
ਬਾਬਾ ਉਹ ਫੜਾ ਉਹਨੂੰ ਪੰਜ ਸੌ ਰੁਪਿਆ
ਆ।
ਉਹ ਫੜਾ
ਸਤਾਈ ਹਜ਼ਾਰ ਰੁਪਏ
ਫੜਾ ਇਹਨੂੰ, ਫੜਾ ਸਤਾਈ।
ਪੰਜ ਸੌ ਰੁਪਇਆ ਯਾਰ।
ਬਸ, ਇੰਨੇ ਬੰਦੇ ਸੌਂਦੇ, ਸਤਾਈ ਹਜ਼ਾਰ ਰੁਪਏ ਦੇਣੇ।
ਬਾਬਾ ਮੰਨਿਆ।
ਬਸ ਬਾਈ, ਕਿਉਂ ਸੌ ਕਿਉਂ ਦੇਵਾਂਗੇ?
ਬਾਹਲਾ ਫਰਕ ਪਿਆ ਫਿਰ।
ਇਹਨੂੰ ਬਦਲ ਯਾਰ, ਲੋੜ ਉਹੀ ਚੱਲਣਾ ਤੜਕੇ ਦਾ।
ਸਾਰੇ ਪੈਸੇ ਦੇਵਾਂਗੇ ਅਸੀਂ ਇਹਨੂੰ। ਫੇਰ ਆ ਫੜਾ ਦੇ ਪਰਚੀ ਦਿੰਦਾ ਹੁਣ ਮੈਂ ਪੈਸੇ।
ਲੈ ਬਾਬਾ, ਹੁਣ ਰੱਖੀ ਨਾ ਯਾਰ, ਜੇ ਘਾਟਾ ਜੇ ਵਧਾ ਫੜ ਯਾਰ।
ਚੱਕ ਬਈ ਪੁੱਤ ਮੇਰਾ ਕਿੱਧਰ ਗਿਆ ਦੂਜਾ?
ਹਾਂ ਹਾਂ, ਉਹ ਨਹੀਂ ਚਾਚਾ, ਨਹੀਂ ਹੋਣੀ, ਉਹ ਨਹੀਂ ਹੋਣੀ, ਨਹੀਂ, ਉਹ ਨਹੀਂ ਹੋਣੀ।
ਇਹਨੇ ਲਾ ਦਿੱਤੀ ਸਤਾਈ ਯਾਰ ਜਾਂ ਸਾਢੇ ਸਤਾਈ ਦੀ ਬੱਕਰੀ ਹੋ ਗਈ ਯਾਰ। ਹੋ ਗਈ ਯਾਰ, ਉਹ ਹੋ ਗਈ, ਨਹੀਂ ਹੋ ਗਈ ਯਾਰ, ਤੇਰਾ ਮੰਨ ਲਾ ਕਰ ਯਾਰ।
ਮੇਰੀ ਸੁਣ ਗੱਲ, ਬੰਦੇ ਉਰੀ
ਹਾਂ, ਮੰਨ ਲੈ।
ਮੈਂ ਸਤਾਈ ਨੂੰ ਵੀ ਨਹੀਂ ਲਿਜਾਣੀ।
ਖੜੇ ਨੇ, ਸੁਣ ਲਾ।
ਉਹ ਖੜ ਜਾ, ਉਹ ਖੜ ਜਾ,
ਉਹ ਨਹੀਂ,
ਤੂੰ ਰਹਿਣ ਦੇ ਯਾਰ,
ਉਹ ਖੜ
ਰਹਿਣ ਦੇ,
ਨਹੀਂ ਲਿਆਂਦਾ, ਰਹਿਣ ਦੇ
ਜਾ,
ਤੂੰ ਰਹਿਣ ਦੇ।
ਯਾਰ, ਕੋਈ ਧੱਕਾ ਹੋਇਆ
ਉਹ ਖੜ ਜਾ, ਉਹ ਖੜਤਾ ਜਾ,
ਨਹੀਂ ਯਾਰ,
ਯਾਰ,
ਉਹ ਡੇਗ ਜਾ, ਖੜ ਜਾ,
ਰਹਿਣ ਦੇ ਯਾਰ। ਨਹੀਂ ਨਹੀਂ ਨਹੀਂ, ਰਹਿਣ ਦੇ ਯਾਰ।
ਉਹ ਰਹਿਣ ਦੇ ਯਾਰ,
ਉਹ ਖੜ ਜਾ, ਖੜ ਜਾ ਤੂੰ, ਉਹ ਖੜ ਜਾ, ਉਹ ਰੁਕਦਾ ਜਾ ਮਾੜਾ ਜਾ, ਉਹ ਰੋਕ ਰੋਕ ਰੋਕ, ਉਹ ਰੁਕ ਜਾ,
ਨਹੀਂ ਯਾਰ, ਬਸ ਤੂੰ ਰੱਖ ਲਈ ਇੰਨੇ ਨੂੰ। ਨਹੀਂ ਲੈਣੀ, ਤੂੰ ਰੱਖ ਲਈ ਇੰਨੇ ਨੂੰ ਜੇ ਤੈਨੂੰ ਪੁੱਗੂਗੀ। ਮੈਂ ਕਿਹਾ ਨਹੀਂ ਯਾਰ ਲੈਣੀ।
ਤਾਂ ਗੱਲ ਤਾਂ ਸੁਣ ਲੈ।
ਆਹੋ ਯਾਰ,
ਉਹ ਰੋਕ,
ਉਹ ਰਹਿਣ ਦੇ ਯਾਰ, ਉਹਨੂੰ ਤੂੰ ਬੱਕਰੀ ਨਾਲ ਜਾਣ ਦੇ।
ਉਹ ਖੜ ਖੜ, ਯਾਰ ਕੋਣ ਤੂੰ ਬੋਲੀ ਜਾਂਦਾ ਯਾਰ।
ਉਹ ਬਾਈ ਜੇ ਪੱਲਾ ਖਾਂਦੀ ਆ
ਓਏ
ਉਹ ਦੇ ਦੇ, ਹੁਣ ਰੱਖ ਯਾਰ, ਦੇ ਦੇ
ਬਾਬੇ, ਦੇ ਯਾਰ,
ਦੇ ਦੇ ਬਾਬੇ।
ਯਾਰ। ਆ ਜਾ, ਲੈ ਜਾ, ਉਹ ਲੈ ਜਾ ਜਾ।
ਵੀਰੇ, ਉੱਥੇ ਨਹੀਂ ਬਣਨੀ ਬੱਕਰੀ ਯਾਰ,
ਦੇ ਦੇ।
ਉਹ ਕੰਮ ਕੋ ਕੋਈ ਗੱਲ ਨਹੀਂ, ਕੁਛ ਨਾ ਬਾਬਾ, ਮੰਨ ਲੈ ਮੇਰੀ ਗੱਲ, ਮੰਨ
ਆਪਣੀ ਖਰੀਦੀ ਹੋਈ ਆ ਯਾਰ। ਉਹ ਨਹੀਂ, ਉਹ ਨਹੀਂ, ਉਹ ਨਹੀਂ,
ਇਹ ਮੰਨਦੇ
ਮੰਨ ਲੈ,
ਉਹ
ਤਾਂ ਹੈ ਨਹੀਂਗੇ
ਮੰਨ ਲੈ, ਮੰਨ ਲੈ, ਮੰਨ ਲੈ
ਨਹੀਂ, ਜੇ ਹੁੰਦੀ ਮੈਂ ਦੇਂਦਾ।
ਹੈ
ਗੱਲ,
ਖੜ ਜਾ, ਮੈਂ ਇੰਨਾ ਕਦੇ ਸੌਦੇ ਚੜਿਆ ਨਹੀਂ
ਬਾਈ। ਆਪਾਂ ਕਿਹੜਾ ਵਿੱਚੋਂ ਕੁਝ ਲੈਣਾ ਵੀ ਵਧਾ ਦਈਏ?
ਮੰਨ ਲੈ।
ਕਦੇ ਵੀ।
ਇਹ ਵੀਰੇ ਨੇ ਬਾਈ
ਉਹ ਜਰਾ ਜਵਾਕ ਹੀ ਹੋਇਆ ਯਾਰ,
ਮੇਰੀ ਸੁਣ ਲੈ ਗੱਲ ਭਰਾ, ਆਪਾਂ ਇੰਨਾ ਕਦੇ ਸੌਦੇ ਬਾਈ,
ਨਾ ਬਾਈ, ਆਪਾਂ ਨਹੀਂ।
ਬਸ ਸਤਾਈ ਹਜ਼ਾਰ ਦਿੰਦੇ ਆ, ਹੁਣੇ ਦਿੰਦੇ ਆ, ਲੈ ਜਾਂਦੇ ਆ।
ਆਪਾਂ ਤੁਹਾਡੇ ਤੋਂ ਸੌਦਾ ਲਿਆ ਸੀ, ਸੁਣ ਲਾ, ਤੁਹਾਡੇ ਤੋਂ ਲਿਆ ਸੀ ਸੌਦਾ, ਅੜ ਕੇ ਸੌਦਾ ਨਹੀਂ ਕੀਤਾ।
ਲਿਆ ਪੁੱਤ, ਕਿੱਥੇ ਆ?
ਜਿੰਨੇ ਚ ਆਪਾਂ ਨੂੰ ਪੁੱਗਿਆ ਲਿਆ, ਠੀਕ ਆ ਨਾ?
ਨਹੀਂ ਨਹੀਂ ਬਾਈ, ਬਸ ਫਿਰ
ਬਾਬੇ, ਬਾਬੇ ਫੜਾ ਉਧਰ ਪੈਸੇ, ਉਹ
ਆਪਾਂ ਨੂੰ ਮਾਰ ਪੈਂਦੀ, ਆਪਾਂ ਕਿਵੇਂ ਦੇ ਦਈਏ ਯਾਰ?
ਉਹਨੇ ਲਿਆ। ਉਹ ਕੋਈ ਨਹੀਂ,
ਫੜਾ ਪੈਸੇ, ਪੈਸੇ ਫੜਾ।
ਉਹ ਨਹੀਂ ਹੋਣੀ, ਕਾਹਨੂੰ, ਕੀ ਫਾਇਦਾ, ਰਹਿਣ ਦੇ ਤੂੰ, ਰਹਿਣ ਦੇ, ਰਹਿਣ ਦੇ।
ਬਸ ਕੋਈ ਨਹੀਂ, ਮੰਨ ਲੈ ਗੱਲ ਸ਼ੇਰਾ, ਮੰਨ ਲੈ ਪੁੱਤ, ਮੰਨ ਲੈ ਪੁੱਤ ਬਣ ਕੇ ਯਾਰ, ਮੰਨ ਲੈ ਪੁੱਤ ਬਣ ਕੇ।
ਪੱਚੀ ਕੀ ਉਹ ਦੇਖ ਲਓ, ਇਹ ਪੱਚੀ ਦੱਸਦਾ ਪੁੱਤ ਮੇਰਾ, ਤੂੰ ਸਤਾਈ ਕਿਉਂ ਮੰਗ ਰਿਹਾ?
ਭੈਣ ਦਾ ਪੱਚੀ ਸੌ, ਪੱਚੀ ਸੌ ਦਾ ਵੱਧ ਲੱਗ ਗਿਆ,
ਉਹ ਕੋਈ ਨਹੀਂ, ਮੰਨ ਲੈ ਮੇਰਾ ਮੇਰੇ ਸ਼ੇਰ।
ਬਸ ਕਰ ਬਾਈ, ਬਸ ਕਰ।
ਉਹ ਖਾੜੇ ਨੂੰ ਪਾੜਨਾ ਨਹੀਂ, ਉਹ ਪਾੜਨਾ ਨਹੀਂ ਖਾ, ਉਹ ਖਾੜਾ ਕੋਈ, ਉਹ ਕੋਈ ਨਹੀਂ, ਉਹ ਖਾ, ਉਹ ਖਾਟਾ ਮਜ ਉਰੇ ਆ।
ਨਹੀਂ ਛੱਡ ਦੇ, ਬਹੁਤ ਨਹੀਂ, ਇਹ ਚਾਹੀਦੇ ਆ, ਇਹ ਚਾਹੀਦੇ ਆ ਬਾਈ ਸਾਨੂੰ। ਨਹੀਂ ਤੂੰ ਦੇ ਦੇ, ਆ ਜਾ ਤੂੰ, ਹੋਰ ਦੇਖ ਲਾਂਗੇ। ਨਹੀਂ ਇਹਨੇ ਦੇਣੀ ਫੇਰ ਪੱਚੀ ਹਜ਼ਾਰ ਬਾਈ ਦੱਸ ਰਿਹਾ, ਪਰ ਜਵਾਕ ਮੁੰਡਾ ਸਾਡਾ, ਇਹਨੂੰ ਪਤਾ ਨਹੀਂ ਹੈਗਾ।
ਪੱਚੀ ਸੌ ਵੱਧ ਲੱਗ ਗਿਆ, ਪੱਚੀ ਸੌ ਯਾਰ ਤੋਂ ਤਾਂ
ਪੱਚੀ ਹਜ਼ਾਰ ਇਹ ਦੱਸ ਰਿਹਾ, ਕਹਿੰਦਾ
ਉਹ
ਪੱਚੀ
ਵੱਧ ਲੱਗ ਗਿਆ।
ਵਿਚਾਰਾ ਵੀ ਇਹ ਵੀ ਨਹੀਂ ਪਿਆ, ਦੇ ਦੇ ਬੱਕਰੀ ਯਾਰ,
ਸੌ ਵੱਧ ਲੱਗ ਗਿਆ।
ਪੱਚੀ ਹਜ਼ਾਰ ਇਹ ਦੱਸ ਰਿਹਾ, ਇਹ ਬੰਦਾ ਫੇਰ ਵੀ ਦਿੰਦਾ।
ਚੱਲ ਦੂੰਗਾ ਬੰਦਾ ਯਾਰ, ਚੱਲ ਯਾਰ।
ਮੈਂ ਦੋ ਹਜ਼ਾਰ ਹੋਰ ਚੱਕ ਦਿੰਦਾ ਉੱਤੇ, ਸਤਾਈ
ਹਾਂ ਚਾਚਾ,
ਜਿੰਨੇ ਰੁਪਏ
ਹਜ਼ਾਰ ਰੁਪਇਆ ਮੈਂ ਦੇਊਂਗਾ।
ਗਿਣਿਆ ਯਾਰ ਪੈਸੇ
ਲੈ ਪੈਸੇ ਦਾ ਕੱਢ ਲਾ,
ਪੱਚੀ ਹਜ਼ਾਰ
ਦੇ।
ਗਿਣੀ ਹੈ।
ਲੈ ਲੈ ਬਾਈ,
ਇੰਨੇ ਲੱਗੇ
ਕੋਈ ਨੀ, ਪੈਸੇ ਕੱਢ ਯਾਰ ਭਾਈ।
ਲਿਆ ਬਾਈ।
ਅਠਾਈ ਹਜ਼ਾਰ ਰੁਪਇਆ ਬੱਕਰੀ ਦਾ ਲੱਗਿਆ ਹੋਇਆ, ਓਪਨ ਕਰ ਦੇਣਾ, ਅੱਜ ਸਵੇਰੇ ਹੀ ਲੱਗਿਆ।
ਨਹੀਂ ਨਹੀਂ, ਹੁਣ ਤੂੰ ਆਏ ਨਹੀਂ ਗੱਲ ਕਰਦਾ ਦੱਸ।
ਉਹ ਪੰਜ ਸੌ ਘਾਟਾ ਖਾ ਲੈ ਸਾਡੇ ਕਰਕੇ।
ਹਾਂ, ਆਪਾਂ ਕਾਹਤੋਂ ਘਾਟਾ ਖਾਈਏ?
ਉਹ ਖਾ ਲਾ ਕਰਕੇ ਯਾਰ ਮੈਂ,
ਪੰਜ ਸੌ ਇਹਨੂੰ ਦਵਾ, ਹਜ਼ਾਰ ਚ ਪੈ ਗਿਆ ਮੈਂ ਤਾਂ।
ਚੱਲ ਫੇਰ ਤੇਰੀ ਮਰਜ਼ੀ ਆ।
ਆ ਜਾ।
ਚੱਲ
ਉਹ ਪੈਸੇ ਕਾਹਨੂੰ ਲੈ ਕੇ ਹੋ ਕੇ ਵਗ ਗਿਆ ਹੁਣ।
ਜਾਣ ਦੇ ਯਾਰ, ਜਾ ਯਾਰ, ਤੇਰੇ ਵਾਂਗੂ ਸੌਦਾ ਕਰਦੇ ਨੇ ਕੋਈ ਯਾਰ
ਉਹ ਖਾਤਾ ਤੂੰ ਵੀ ਹੋਇਆ ਯਾਰ,
ਫੇਰ ਪੈਸੇ ਫੜ ਲੈ, ਲੈ ਵੀ ਗਾਂ ਦੇ ਦੇ ਦੇ।
ਧੱਕੇ ਨਾਲ। ਕਿਵੇਂ ਯਾਰ ਘਾਟਾ ਪਾ ਗਿਆ ਬੱਕਰੀ ਦੇ ਤਾਂ ਹੱਦ ਹੋ ਗਈ ਯਾਰ।
ਹੋਇਆ ਤੂੰ ਬਾਬਾ ਖਾਤਾ ਯਾਰ, ਹੁਣ ਤੂੰ ਵੀ ਅੜ ਜਾਣਾ ਯਾਰ।
ਫੇਰ
ਓ ਬਾਈ, ਮੈਨੂੰ ਘਾਟਾ ਨਹੀਂ ਤਾਂ ਮੈਂ ਇੰਨਾ ਅੜਦਾ ਹੀ ਨਹੀਂ ਯਾਰ ਸੌਦੇ 'ਚ ਕਦੇ।
ਬਾਹਲਾ ਕਰ, ਪੈਸੇ ਲੈ, ਪੈਸੇ ਲੈ।
ਖੜਾ ਇਹਨੂੰ ਤੂੰ, ਇਹਨਾਂ ਤੂੰ ਅੜੀ ਜਾਂਦਾ ਯਾਰ।
ਹਾਂ,
ਫੜੋ ਤੁਸੀਂ ਹੁਣ, ਕੱਢ ਫੜੋ ਫੜ ਕੱਢ ਫੜਨ ਫੜਨ ਨੂੰ ਕੱਢ ਕੇ ਦੇ ਚੱਲ ਤੂੰ ਬਾਹਰ।
ਗੱਲਾਂ ਪੰਜ ਸੌ ਆਪ ਹੀ ਹੋਇਆ ਵਿਚਾਰਾ ਅੜ ਜਾਣਾ ਹੀ ਅੜੀ ਜਾਂਦਾ ਯਾਰ।
ਕਿੱਥੇ ਮੁੰਡਾ ਜਵਾਕ ਲਿਆ ਮੁੰਡੇ ਨੂੰ। ਕਰ ਬੱਕਰੀ ਫੜ ਫੇਰ ਬਾਈ ਲੱਗ ਜਾ ਤੂੰ ਬੱਕਰੀ ਚ। ਉਹਨੂੰ ਮੁੰਡਾ ਕਿੱਥੇ ਮਾਰਦਾ ਤੂੰ
ਓਏ ਆ ਪੱਠੀ ਨਾਲ ਲਾ ਲੋ।
ਫੇਰ ਐ ਨੀ ਬਾਈ, ਦੇ ਦੇਣੀ ਚਾਹੀਦੀ ਆ ਪੁੱਤ।
ਇੱਧਰ ਮੂੰਹ ਕਰ ਲਾ ਬਾਈ, ਇੱਧਰ ਮੂੰਹ ਕਰ।
ਉਹ ਤੈਨੂੰ ਆਖਿਆ ਬੱਤੀ ਹਜ਼ਾਰ ਦੀ ਬੱਕਰੀ ਲੈ ਜਾ ਤੂੰ।
ਯਾਰ ਕੋਈ ਨਹੀਂ, ਆਪੀ ਦਾ
ਬੰਦਾ ਯਾਰ
ਬੱਤੀ ਹਜ਼ਾਰ ਦੀ ਹੁੰਦੀ ਲੈ ਜਾਂਦੇ ਅਸੀਂ, ਲੈ
ਇੱਧਰ ਮੂੰਹ ਕਰ।
ਯਾਰ ਕਾਨੂੰਨ ਜਾ ਯਾਰ ਬਾਬੇ, ਖੜ ਜਾ ਯਾਰ, ਹੁਣ ਟਿਕਤਾ ਜਾ।
ਜਾਂਦੇ ਫੇਰ, ਅਸੀਂ ਲੈ ਜਾਂਦੇ ਬਾਈ, ਲੈ ਜਾਓ, ਰੁਕ ਜਾ।
ਉਹ ਤੁਸੀਂ ਬੀਪੀ ਵਧਾਤਾ ਇਹਦਾ ਬੰਦੇ ਦਾ, ਗੱਲ ਨਹੀਂ ਬਾਤ।
ਨਹੀਂ ਨਹੀਂ,
ਓਏ ਨਹੀਂ, ਤੇਰਾ
ਉਹਦਾ ਨਹੀਂ ਵਾਧਾ ਬੀਬੀ।
ਉਹ ਜਾਂਦਾ ਬਾਈ, ਐ ਨਹੀਂ ਗੱਲ ਹੈ।
ਤੇਰਾ ਵਾਧਾ ਹੈ, ਤੇਰਾ ਵਾਧਾ ਹੈ।
ਫੇਰ ਅਸੀਂ ਸਾਰਿਆਂ ਦੀ ਥੋੜੀ ਸੁਣਨੀ, ਅਸੀਂ ਤਾਂ ਇੱਕ ਨਾਲ ਗੱਲ ਕਰਾਂਗੇ।
ਫੇਰ ਇਹਨੇ ਬਾਈ ਨੇ ਵਧੀਆ ਗੱਲ ਕਰੀ ਆ, ਫੇਰ ਆਪਾਂ ਤੇਰੇ ਨਾਲ ਸਹਿਮਤ ਆ ਬਾਈ ਪੂਰੇ।
ਨਾ ਨਾ ਆਪਾਂ ਤਾਂ ਨਾ ਪਾਏ ਬਾਈ, ਇਹੋ ਨਹੀਂ ਕਰਦੇ ਕਿਸੇ ਨਾਲ।
ਫੇਰ ਸਾਡਾ ਬੱਚਾ ਉਹਦਾ ਪੱਚੀ ਹਜ਼ਾਰ ਤੋਂ ਵਧਿਆ ਨਹੀਂ, ਫੇਰ
ਹਾਂ
ਸਾਢੇ ਪੱਚੀ
ਹਾਂ, ਹੋਰ ਲਿਓ ਦੋ ਹਜ਼ਾਰ।
ਉਹਨੂੰ ਪਤਾ ਤੇ ਘਰੇ ਚਾਲੀ ਬੱਕਰੀਆਂ ਮੇਰੇ ਘਰੇ ਆ,
ਨਾ ਪੈਸੇ ਹੋ ਗਏ
ਹਾਂ,
ਮੇਰੇ ਘਰੇ ਆ ਬਾਈ।
ਆ, ਪੈਸੇ ਹੋ ਗਏ ਬਾਈ, ਪੈਸੇ ਹੋ ਗਏ ਸਾਢੇ
ਕਿੰਨੇ ਹੋ ਗਏ?
ਇਹਦਾ ਪੱਚੀ ਹੋਇਆ।
ਸਾਢੇ ਪੱਚੀ ਹੋ ਗਿਆ ਜੀ।
ਕੋਈ ਨਹੀਂ, ਦੇ ਦਿੰਨੇ ਬਾਈ, ਫੇਰ ਦੇ ਦਿੰਨੇ।
ਹੋਰ ਕਰ, ਹੋਰ ਕਰ।
ਸਾਢੇ ਛੱਬੀ ਹੋਇਆ ਤਾਂ। ਸਾਢੇ ਛੱਬੀ ਹੋਇਆ ਤਾਂ।
ਦੇ ਪੰਦਰਾਂ ਸੌ ਹੋਰ ਦੇ,
ਸਾਡੇ ਕਿੰਨੇ ਕਰਿਆ?
ਖੜਾ ਕੋਈ ਨੀ ਖੜਾ ਜੀ।
ਚੱਕ ਫੜ, ਚੱਕ ਬਸ ਫੜ ਲਾ ਹੁਣ।
ਨਹੀਂ ਬਾਈ, ਬਾਈ ਠੀਕ ਆ।
ਪੰਜ ਸੌ ਹੋਰ ਫੜ।
ਨਹੀਂ ਨਹੀਂ ਬਾਬੇ, ਠੀਕ ਆ ਯਾਰ।
ਹੋ ਗਿਆ ਹੁਣ ਬਾਤ।
ਉਹ ਗੁ- ਧੱਕਾ ਨਾ ਕਰ, ਉਹ ਖੜਿਆ, ਧੱਕਾ ਨਾ ਕਰ,
ਪੰਜ ਸੌ ਦੇ ਦੇ ਬਾਈ, ਸਤਾਈ ਹਜ਼ਾਰ ਦੇ ਦੁਕਾਨ ਲਵਾ ਦਾ ਬਾਈ, ਸਤਾਈ ਹਜ਼ਾਰ ਗਾਣ ਲਾ ਬਾਈ।
ਧੱਕਾ ਨਾ ਕਰ ਯਾਰ, ਧੱਕਾ ਨਾ ਕਰ ਬਾਬਾ।
ਹੁਣ ਤੂੰ ਆਦਾ ਦੁਬਾਰੇ ਫੇਰ ਗਾਣ ਲਾ।
ਕੋਈ ਨੀ, ਇੱਧਰ ਮੂੰਹ ਰੱਖ, ਮੂੰਹ ਵੀ ਬੰਨੀ, ਮੂਵੀ ਬੰਨੀ, ਮੂੰਹ ਰੱਖ, ਮੂਵੀ ਬੰਨੀ, ਆਪਣੀ ਮੂਵੀ ਬਣਦੀ।
ਕੋਈ ਨਹੀਂ, ਉੱਧਰ ਵੀ ਹੋ ਜੂਗਾ। ਸਾਢੇ ਸਤਾਈ, ਪੰਜ ਸੌ ਮੋੜ ਉਹ ਫਿਰ ਸਤਾਈ।
ਉਹ ਸਾਢੇ ਸਤਾਈ ਦੀ ਹੋਈ ਆ,
ਉਹ ਕੋਈ ਨੀ, ਰੱਖ ਲੈ ਯਾਰ, ਕੋਈ ਗੱਲ ਨਹੀਂ।
ਨਹੀਂ ਨਹੀਂ ਬਾਈ, ਮੇਰੀ ਗੱਲ ਸੁਣ ਲਓ, ਸਤਾਈ ਦੀ ਗੱਲ ਹੋਈ ਹੈ ਬਾਈ ਵੀਡੀਓ ਇੱਥੇ।
ਹਾਂ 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 ਹਾਂ,
ਪੰਜ ਸੌ ਰੁਪਇਆ ਮੈਨੂੰ ਦੇ ਦੇ ਬਾਈ ਬਸ।
ਕਿੰਨੇ ਦੀ ਹੋ ਗਈ?
ਚੱਲ
ਸਤਾਈ ਹਜ਼ਾਰ ਦੀ
ਸਤਾਈ
ਮੋੜ ਦੇ
ਸਾਢੇ ਸਤਾਈ ਹੋਈ ਆ।
ਹਜ਼ਾਰ ਦੀ ਆ,
ਲੈ ਫੜ ਤੂੰ ਯਾਰ, ਮੈਂ ਬੱਕਰੀ ਨਹੀਂ ਦੇਣੀ ਭਰਾ।
ਫੇਰ ਸਾਢੇ ਸਤਾਈ ਲੈ ਦੱਸ।
ਸਾਢੇ ਸਤਾਈ ਦੀ ਹੋਈ ਆ ਬਾਬਾ, ਸਾਢੇ ਸਤਾਈ ਦੀ ਹੋਈ ਆ।
ਸਾਢੇ ਤੇਈ ਦੀ ਹੋਈ ਆ, ਲੈ ਫੜ।
ਫੜ ਫੜ ਫੜ,
ਉਹ ਕੋਈ ਭਾਵੇਂ ਦਿਮਾਗ ਖਾ ਲੈ ਤੜਕਾ, ਇੱਕ ਬੱਕਰੀ ਬੱਚੀ ਆ ਕੋਈ ਯਾਰ, ਹੋ ਯਾਰ।
ਫੜ ਲਓ ਯਾਰ ਤੁਸੀਂ, ਏਦੂ ਗਾਟਣ ਤੇ ਕਿਹਦਾ ਛੱਡੀ ਜਾਣਾ ਯਾਰ। ਸੌਦਾ ਹੋਏ ਹਵਾਈ ਨੂੰ ਗਵਾਈ ਜਾਂਦਾ।
ਖੜ ਜਾ ਖੜ ਜਾ ਖੜ ਜਾ ਖੜ ਜਾ, ਉਹ ਖੜ ਜਾ
ਨਾਲੇ ਨਾਲੇ ਕੱਲੀ ਬੱਕਰੀ ਦੀ ਹੋਈ ਆ, ਪੱਠ ਦਾ ਸੌਦਾ ਨਹੀਂ ਹੋਇਆ ਵਿੱਚ।
ਬਸ ਠੀਕ ਆ ਨਾ, ਲੈ ਲੈ
ਨਾ ਪੱਠ ਨਹੀਂ ਦੇਣੀ ਨਾਲ, ਨਾ
ਉਹ ਕੋਈ ਨੀ, ਉਹ ਬੱਬਰਾ ਬਰੜ ਬਾਜੂ ਪਰਾਂ ਵਗ ਜਾ।
ਆ ਦੇਖ ਲੈ, ਲੈ ਦੱਸ ਕੀ ਗੱਲ
ਪੱਠ ਦੇਣੀ ਨਹੀਂ ਨਾਲ।
ਉਹ
ਕਰੀ ਆ।
ਓਏ ਨਹੀਂ,
ਲੈ ਜਾ, ਲੈ ਜਾ ਪਰਾਂ,
ਨਹੀਂ ਨਹੀਂ, ਜਾ ਤੂੰ।
ਕੱਲੀ ਬੱਕਰੀ।
ਉਹ ਖੜ ਜਾ।
ਨਾ ਨਾ ਯਾਰ, ਕੱਲੀ ਬੱਕਰੀ ਦਾ ਸੌਦਾ ਹੋਇਆ ਯਾਰ।
ਹੋਰਾਂ ਹੋਇਆ, ਉਹਦਾ ਦੌਰਾ ਪੈ ਜਾਊਗਾ।
ਖੜ ਜਾ ਖੜ ਜਾ।
ਆ ਪੱਠ ਫੜ ਲਾ। ਓ ਪੱਠ ਨਹੀਂ ਦੇਣੀ। ਓ ਨਹੀਂ ਯਾਰ, ਪੱਠ ਦੇਣੀ। ਓ ਨਹੀਂ, ਕੱਲੀ।
ਉਹ ਖੜ ਜਾ, ਇੱਧਰ ਹੋਇਆ, ਉਹ ਡੇਕੂ ਉਹ।
ਚੱਲ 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 ਚੱਲ, ਨਿਬੜੀ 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 ਆਏ ਬੰਦੇ। ਠੀਕ ਹੈ, ਇਹ ਅਸਲ ਦੇ ਵਿੱਚ ਘੱਟ ਬੋਲਦਾ ਹੈਗਾ, ਬੋਲ ਨਹੀਂ ਸਕਦਾ, ਯਾਨੀ ਕਿ ਸੁਣਦਾ ਹੁੰਦਾ ਘੱਟ ਆ। ਇਹਦੀ ਪੱਠ ਕਿੱਥੇ ਆ ਬੱਚਾ ਇਹਦਾ? ਆ ਤੇ ਆ ਇਹ ਇੰਨਾ ਕੀ ਬੋਲਦਾ ਹੈਗਾ ਇਹਦੇ। ਸਾਢੇ ਸਤਾਈ ਹਜ਼ਾਰ ਦਾ ਇਹ ਮੰਨ ਲੱਗੀ ਸੀ ਪੂਰੀ ਹੈ। ਆਪਦੇ ਵਿੱਚ ਮਨ ਲੱਗੀ, ਮਨ ਲੱਗੀ ਚੀਜ਼ ਦਾ ਗੱਲ ਕਹਿੰਦੇ ਦੁੱਖ ਨਹੀਂ ਹੁੰਦਾ ਹੈਗਾ। ਮਨ ਲੱਗੀ ਤਾਂ ਇਹਨੇ ਵਿਚਾਰੇ ਨੇ ਲੈ ਲਈ। ਉਧਰ ਬੰਦੇ ਦਾ ਵਿਚਾਰੇ ਦਾ ਬੀਪੀ ਵਧਾਈ ਜਾਂਦੇ ਸੀਗੇ, ਪਰ ਇਹ ਲੈ ਆਏ। ਠੀਕ ਹੈ ਨਾ ਬਾਬਾ? ਮੁੰਡਾ ਤੇ ਤੇਰਾ ਮੁੰਡਾ ਨਾ ਇਹ, ਇੱਧਰ ਆ ਮੜਾ ਜਾ।
ਹਾਂ ਬਾਈ, ਮੇਰਾ ਮੁੰਡਾ ਵਾ, ਇੱਥੇ ਆ ਜਾ ਉਰੇ। ਪ੍ਰਗਟ ਸਿੰਘ ਆ ਇਹਦਾ ਨਾਮ।
ਪ੍ਰਗਟ ਸਿੰਘ। ਕਿਉਂ ਪ੍ਰਗਟ?
ਹਾਂਜੀ, ਇਹ ਵੀ ਪੁੱਤ ਆ, ਇਹ ਵੀ ਸਾਡਾ ਵਾ।
ਇਹ ਵੀ ਪੱਕਾ ਮੁੰਡਾ ਆ।
ਹਾਂਜੀ, ਇਹ ਵੀ ਨਾਲ ਹੀ ਰਹਿੰਦਾ ਪੁੱਤ ਮੇਰਾ।
ਆ ਲਾ। ਕਿੰਨੀਆਂ ਬੱਕਰੀਆਂ ਲੈ ਲਈਆਂ ਫਿਰ ਅੱਜ?
ਲਾ ਲਓ ਅੱਜ ਬਾਈ ਲੈ ਲਈਆਂ ਅਸੀਂ ਦੋ ਬੱਕਰੀਆਂ ਲਈਆਂ ਬਾਈ।
ਦੋ ਬੱਕਰੀਆਂ ਇਹਨੇ ਦਵਾਈਆਂ ਨੇ ਸਦੀਕ ਨੇ?
ਹਾਂਜੀ ਹਾਂ, ਬਾਈ ਨੇ ਨਹੀਂ ਦਵਾਈਆਂ। ਆ ਜਾ ਬਾਈ ਉਰੇ, ਉਰੇ ਆ ਜਾ।
ਅੱਛਾ,
ਇਹ ਬਾਈ ਨੇ ਦਵਾਈਆਂ।
ਇਹਨੇ ਦਵਾਈਆਂ ਨੇ।
ਹਾਂ, ਬਾਈ ਨੇ ਦਵਾਈਆਂ।
ਠੀਕ ਹੈ। ਪਸੰਦ ਕੌਣ ਕਰਦਾ ਜੀ ਬੱਕਰੀ?
ਬੱਕਰੀ ਇਹੀ ਬਾਈ ਮੁੰਡਾ ਪਸੰਦ ਕਰਦਾ ਸਾਡੇ, ਬਸ ਇਹਨੂੰ ਜਿਹੜੀ ਪਸੰਦ ਆਉਂਦੀ ਆ ਬਸ ਫਿਰ ਉਹ ਅਸੀਂ
ਅੱਛਾ, ਉਹ ਕਿਉਂ?
ਇਹ ਕਹਿੰਦਾ ਲੈਣੀ ਇਹੀ ਹੈ
ਅੱਛਾ, ਕਿੰਨੇ ਵਾਰ ਛੱਡ ਗਏ ਬੱਕਰੀ ਨੂੰ?
ਇਹਨੂੰ ਉਹੀ ਲੈ ਕੇ ਦਿੰਦੇ ਆ ਅਸੀਂ।
ਤਿੰਨ ਵਾਰਾਂ।
ਹਾਂਜੀ, ਤਿੰਨ ਵਾਰਾਂ ਆਇਆ।
ਤਿੰਨ ਵਾਰਾਂ। ਚੌਥੀ ਵਾਰ ਚ ਖਰੀਦੀ ਜਾ ਕੇ।
ਹਾਂਜੀ, ਚੌਥੀ ਵਾਰੀ ਇਹਦੇ ਜਾ ਕੇ ਲੱਗੀ ਆ ਇਹ ਗੱਲਬਾਤ ਫਿਰ।
ਠੀਕ ਹੈ, ਚੌਥੀ ਵਾਰਾਂ ਜਾ ਕੇ ਫੇਰ ਖਰੀਦੀ ਕਰੀ ਹੈਗੀ।
ਹਾਂਜੀ
ਤਿੰਨ ਵਾਰ ਛੱਡ ਗਏ।
ਹਾਂਜੀ ਹਾਂਜੀ।
ਕਿੰਨੇ ਰੁਪਏ ਲਾਏ ਸੀ ਪਹਿਲਾਂ?
ਪਹਿਲਾਂ ਲਾਇਆ ਅਠਾਰਾਂ ਹਜ਼ਾਰ ਲਾਇਆ ਬਾਈ।
ਇੰਨਾ ਨਹੀਂ ਮੈਂ ਚੱਕੀ ਸੀਗੀ।
ਇੰਨੀ ਨੀਵੀਂ ਚੱਕੀ ਆ ਬਾਈ, ਸਾਨੂੰ ਪਤਾ ਵੀ ਇਹ ਇੰਨੇ ਦਾ ਜਾਨਵਰ ਆ, ਅਸੀਂ ਕਿੱਥੇ ਤੱਕ ਇਹਨੂੰ ਲਵਾਂਗੇ, ਸਾਨੂੰ ਪਤਾ ਵਾ।
ਠੀਕ, ਓਕੇ। ਮੁੰਡੇ ਦੇ ਮਨ ਲੱਗ ਗਈ
ਇਹ ਮੁੰਡੇ ਨੂੰ ਪਤਾ ਬਾਈ ਸਾਡੇ ਨਾਲ ਵੱਧ ਆ ਵੀ ਇਹ ਕਿੰਨੇ ਤੱਕ ਇਹਨੂੰ ਇਹ।
ਨਾ। ਤੁਸੀਂ ਇਹਨੂੰ ਹੋਰ ਕਿਸੇ ਦੇ ਲੈ ਜਾਂਦੇ ਸੀ, ਇਹ ਫਿਰ ਇੱਧਰ ਮੋੜ ਕੇ ਲਿਆਉਂਦਾ ਸੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਠੀਕ ਹੈ,
ਇਹ ਇੱਥੇ ਹੀ ਉਹੀ ਸੀਗੀ ਪਸੰਦ, ਇਹਨੂੰ ਹੋਰ ਬਹੁਤ ਦਿਖਾਈਆਂ ਅਸੀਂ ਵੀ ਆਪਾਂ ਇਹ ਤੋਂ ਚੰਗੀ ਹੋਰ ਵੀ ਲਵਾਂਗੇ, ਕਹਿੰਦਾ ਨਹੀਂ ਉਹੀ ਲੈਣੀ ਆ।
ਠੀਕ ਹੈ, ਹਾਂ, ਓਕੇ। ਕਿੰਨੀਆਂ ਬੱਕਰੀਆਂ ਨੇ ਘਰ?
ਬਸ ਇਹ ਬਾਈ ਘਰੇ ਮੇਰੇ ਕੋਲ ਹੈਗੀਆਂ ਚਾਲੀ ਪੰਜਾਹ ਬੱਕਰੀਆਂ ਨੇ।
ਚਾਲੀ ਪੰਜਾਹ।
ਹਾਂ, ਮੇਰਾ ਮੁੰਡਾ ਇੱਕ ਹੋਰ ਹੈ ਇਹ ਤੋਂ ਵੱਡਾ ਇੱਕ, ਮੇਰੀ ਇੰਨੀ ਮਾਤਾ ਵਾ, ਸਾਡੇ ਨਾਲ ਬਹੁਤ ਸਹਿਯੋਗ ਦਿੰਦੇ ਆ, ਧਾਰ ਧੂਰ ਕੱਢਦੀ ਆ ਉਹ।
ਹੂੰ, ਠੀਕ ਹੈ। ਹਾਂ
ਵੀਹ ਬੱਕਰੀਆਂ ਇਹਦੇ ਕੋਲੇ ਦੁੱਧ ਵਾਲੀਆਂ ਨੇ।
ਹਾਂ।
ਹੋਰ ਆ ਬੱਕਰੇ ਬੱਕਰੇ ਲਿਆਏ ਆ ਬਸ ਪਿੰਡਾਂ ਦੇ ਵਿੱਚ ਬਾਈ, ਥੋੜੇ ਦਿੰਦੇ ਆ, ਉਨੇ ਨਹੀਂ ਦਿੰਦੇ।
ਦੁੱਧ ਕੀ ਰੇਟ ਚੱਲੀ ਜਾਂਦਾ ਫਿਰ? ਤੀਹ ਪੈਂਤੀ ਚੱਲਦਾ ਹੋਊਗਾ।
ਹਾਂ ਬਸ ਤੀਹ ਪੈਂਤੀ।
ਹਾਂ, ਇੰਨਾ ਕੁ ਚੱਲੀ ਜਾਂਦਾ।
ਵਧੀਆ ਬਾਈ ਰਹਿੰਦੇ ਆ ਮੁੰਡੇ ਦਾ, ਵਧੀਆ ਮੁੰਡਾ ਸਾਡਾ, ਜੋ ਇਹਨੂੰ ਪਸੰਦ ਆ ਜੇ ਅਸੀਂ ਲੈ ਕੇ ਦਿੰਦੇ ਆ। ਤੋਂ ਹੈ ਨਹੀਂ ਹੋਇਆ ਨਹੀਂ ਬਾਈ ਕੁਮਾਰੇ, ਕੋਈ ਨਹੀਂ, ਆਪੇ ਆਪੇ ਹੀ ਹੋ ਜਾਣਾ ਬਾਈ ਇਹਦਾ, ਆਪੇ ਹੀ ਹੋ ਜਾਣਾ ਜਿੱਦਾਂ ਇਹਦਾ ਹੋਇਆ ਬਸ।
ਵਿਆਹ ਹੋ ਗਿਆ ਇਹਦਾ? ਕਰ ਦੋਗਾ ਫਿਰ, ਇਹਦੀ ਡਿਊਟੀ ਲਾ ਦਈਏ।
ਜਿਹੜੇ ਲੋਕ ਆਪੇ
ਫੇਰ ਆਦੇ ਦੇਖ ਨਾਂ ਲਿਖਿਆ ਹੋਇਆ ਇਹਦੇ, ਫੇਰ ਹੋ ਜਾਊਗਾ ਬਾਈ।
ਠੀਕ ਆ, ਤੇ ਵੀ ਹੋ ਜਾਊਗਾ ਵਿਆਹ। ਠੀਕ ਆ, ਬੰਨ ਦਾਂਗੇ ਸਿਰੇ।
ਹਾਂ ਹਾਂ, ਬਸ ਇਹਨੂੰ ਅਸੀਂ ਖੁਸ਼ ਰੱਖਦੇ, ਅਸੀਂ ਵੀ
ਆ ਖੁਸ਼ ਹੋ ਗਿਆ ਮੁੰਡਾ।
ਇਹ ਪਾਠ ਖੁਸ਼ੀ ਆ ਇਹ।
ਖੁਸ਼ ਰਹਿੰਦੇ ਹਾਂ।
ਆ ਬੱਕਰੇ ਦਾ ਕੀ ਮੰਗਿਆ ਫਿਰ?
ਹੈ ਇਹਦਾ ਬਾਈ ਪੰਜਾਹ ਹਜ਼ਾਰ ਰੁਪਈਆ ਦੇਣਾ ਲੈਣਾ ਇਹਦਾ।
ਪੰਜਾਹ ਹਜ਼ਾਰ ਮੰਗਿਆ ਤੁਸੀਂ ਨੇ?
ਹਾਂਜੀ ਪੰਜਾਹ ਹਜ਼ਾਰ।
ਪੰਜਾਹ ਮੰਗਿਆ ਕਿ ਦੇਣਾ?
ਹਾਂ ਮੰਗਿਆ ਇਹਦਾ ਪੰਜਾਹ ਹਜ਼ਾਰ।
ਦੰਦ ਕਿੰਨੇ ਹੋ ਗਿਆ?
ਇਹ ਪੂਰੇ ਦੰਦ।
ਪੂਰੇ ਦੰਦ ਹੋ ਗਿਆ।
ਹਾਂਜੀ
ਲੈ ਵੀ ਦੰਦ ਵੀ ਪੂਰੇ ਹੋ ਗਿਆ। ਹਾਈਟ ਕੱਦ ਵੱਢਣ ਮਿਹਣਾ ਕਦੇ
ਹਾਂ, ਕਰ ਦੇਖ ਲਓ ਬਾਈ, ਮਿਣਿਆ ਤਾਂ ਹੈ ਨਹੀਂ ਕਦੇ ਅਸੀਂ। ਹੋਰ ਵੀ ਬੱਕਰੇ ਘਰੇ ਅਸੀਂ ਕਦੇ ਇੱਕ ਨਹੀਂ ਮਿਣਿਆ ਨਹੀਂ ਹੈਗਾ ਅਸੀਂ, ਇਦਾਂ ਦੇ ਬੱਕਰੇ ਹੋਰ ਵੀ ਘਰੇ ਹੈਗੇ ਆ ਮੇਰੇ ਕੋਲ।
ਹੋਊਗਾ ਇਕਤਾਲੀ ਬਿਆਲੀ ਇੰਚ ਹੋਊਗਾ। ਹੂੰ, ਇਕਤਾਲੀ ਤੋਂ ਬਿਆਲੀ ਇੰਚ ਹੈਗਾ ਗਾ। ਬੱਕਰਾ ਸੋਹਣਾ ਗਾ।
ਹਾਂ ਬਹੁਤ ਬਾਈ।
ਵੇਚੀਆਂ ਵੀ ਨੇ ਕੁਛ?
ਹੈਂ ਹਾਂ ਵੇਚੇ ਵੀ ਆ ਬਾਈ, ਅੱਜ ਨਹੀਂ ਕੋਈ ਵੇਚਿਆ ਹਲੇ।
ਵੇਚੀਆਂ ਵੀ ਨੇ? ਨਗ ਵੇਚੇ ਨੇ ਅੱਜ? ਅੱਛਾ,
ਲੈ ਕੇ ਆਇਆ ਪੰਜ ਚਾਰ ਕੱਟੇ ਹੋਏ ਆ, ਇਹ ਵੱਡਾ ਬੱਕਰਾ ਲੈ ਕੇ ਆਇਆ, ਪੰਜ ਨਗਰ ਲੈ ਕੇ ਆਇਆ।
ਆ ਆ ਨਗ ਬੱਕਰੇ ਆ, ਇਹਨਾਂ ਦਾ ਕੀ ਮੰਗਿਆ?
ਹਾਂ ਇਹ ਬੱਕਰੇ ਆ, ਇਹਨਾਂ ਦਾ ਮੰਗਾ ਲੱਖ ਰੁਪਈਆ ਬਾਈ ਚਾਰਾਂ ਦਾ।
ਚਾਰ ਬੱਕਰੇ ਜੇ ਆ ਛੋਟੇ।
ਹਾਂਜੀ ਹਾਂ ਆਹ ਚਾਰ ਨੇ ਛੋਟੇ।
ਓਕੇ ਜੀ, ਚੰਗੀ ਗੱਲ।
ਹਾਂਜੀ ਹਾਂਜੀ ਸੱਠ ਹਜ਼ਾਰ ਲੱਗ ਗਿਆ ਜੀ।
ਲਾ ਕੇ ਗਿਆ ਕੋਈ ਕੁਛ? ਲਾ ਕੇ ਗਿਆ ਕੋਈ ਇਹਨਾਂ ਤੇ? ਸੱਠ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਯਾਨੀ ਕਿ ਪੰਦਰਾਂ ਹਜ਼ਾਰ ਰੁਪਏ ਬੱਕਰਾ। ਓਕੇ, ਦਿੱਤੇ ਨਹੀਂ ਫਿਰ?
ਨਹੀਂ ਦਿੱਤੇ ਨਹੀਂ ਗਏ, ਅੱਸੀ ਹਜ਼ਾਰ ਚਾਹੀਦਾ ਘੱਟੋ ਘੱਟ।
ਕਿੰਨੇ ਚਾਹੀਦੇ ਨੇਗੇ? ਅੱਸੀ ਹਜ਼ਾਰ ਚਾਹੀਦਾ।
ਹਾਂਜੀ ਓਕੇ ਜੀ, ਬਹੁਤ ਵਧੀਆ ਜੀ।
ਚਲੋ ਠੀਕ ਹੈ, ਲਾਣੇਦਾਰ ਹੈਂ, ਧੰਨਵਾਦ ਜੀ।
ਓਕੇ ਜੀ, ਠੀਕ ਆ ਜੀ।